ਕਬੀਰ ਹਰ ਕਾ ਸਿਮਰਨ ਜੋ ਕਰੈ, ਸੋ ਸੁਖੀਆ ਸੰਸਾਰ। ਇਤ ਉਤ ਕਤਹਿ ਨ ਡੋਲਈ, ਜਿਸ ਰਾਖੈ ਸਿਰਜਨਹਾਰ। ਧੰਨ ਧੰਨ ਭਗਤ ਕਬੀਰ ਸਾਹਿਬ ਜੀ। ਪਾਵਨ ਸ਼ਲੋਕ ਦੋ ਸੌ ਪੰਜ ਸ਼ਲੋਕਾਂ ਦੀ ਵਿਚਾਰ ਆਪ ਕਰਵਾਈ ਹੈ। ਦੋ ਸੌ ਛੇ ਨੰਬਰ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ। ਕਿਸੇ ਸ਼ਰਧਾਲੂ ਨੇ ਭਗਤ ਕਬੀਰ ਸਾਹਿਬ ਜੀ ਦੇ ਪਾਸ ਆ ਕੇ ਕਿਹਾ ਕਿ ਸੰਸਾਰ ਦੇ ਵਿੱਚ ਸਭ ਕੋਈ ਦੁਖੀ ਹੀ ਦਿਸਦਾ ਹੈ, ਕੀ ਭਲਾ ਕੋਈ ਸੁਖੀ ਵੀ ਹੈ? ਤਦ ਭਗਤ ਜੀ ਇਹ ਪਾਵਨ ਪਵਿੱਤਰ ਸ਼ਲੋਕ ਦੋ ਸੌ ਛੇ ਨੰਬਰ ਸ਼ਲੋਕ 'ਚ ਸਿੱਖਿਆ ਦੇ ਰਹੇ, ਇਹ ਭਾਈ ਜਿਹੜਾ ਵੀ ਇਨਸਾਨ ਸਿਮਰਨ ਕਰਦਾ ਹੈ, ਜੋ ਪ੍ਰਮਾਤਮਾ ਨੂੰ ਧਿਆਉਂਦਾ ਹੈ, ਆਰਾਧਦਾ ਹੈ, ਉਹ ਕਦਾ ਚਿੱਤ ਵੀ ਦੁਖੀ ਨਹੀਂ ਹੁੰਦਾ। ਉਹ ਸਾਰੇ ਪਦਾਰਥ ਵੀ ਲੈ ਲੈਂਦਾ ਹੈ, ਸਾਰੇ ਸੁੱਖ ਪ੍ਰਾਪਤ ਕਰ ਲੈਂਦਾ ਹੈ। ਕਿਉਂਕਿ ਪਾਤਸ਼ਾਹ ਦਾ ਪਾਵਨ ਵਾਕ ਅਸੀਂ ਰੋਜ਼ ਪੜ੍ਹਦੇ ਹਾਂ ਸ੍ਰੀ rehrassahib ਜੀ ਦੀ ਬਾਣੀ ਵਿੱਚ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਠਾਕੁਰ ਨੇ ਆਪਣੀ ਤਲੀ ਦੇ ਉੱਤੇ ਧਰ ਕੇ ਰੱਖੇ ਹੋਏ ਸਾਰੇ ਪਦਾਰਥ ਖਜ਼ਾਨੇ। ਕਿਉਂ? ਮੇਰਾ ਪਿਆਰਾ ਮੇਰਾ ਸੇਵਕ ਜਦੋਂ ਆਵੇ, ਕਿਤੇ ਮੈਨੂੰ ਦਿੰਦਿਆਂ ਉਹਨੂੰ ਦੇਰੀ ਨਾ ਲੱਗ ਜਾਵੇ। ਕਿਉਂਕਿ ਦਾਤੇ ਨੂੰ ਚਾਅ ਰਹਿੰਦਾ ਦਾਤਾਂ ਵੰਡਣ ਦਾ, ਸਾਨੂੰ ਹੀ ਝੋਲੀ ਫੈਲਾਉਣ ਦਾ ਜਿਹੜਾ ਉਹ ਚੱਜ ਅਚਾਰ ਨਹੀਂ ਹੈ। ਰਹੋ ਵਿਚਾਰ। ਕਹਿੰਦੇ ਕਬੀਰ ਹਰ ਕਾ ਸਿਮਰਨ ਜੋ ਕਰੈ, ਜਿਹੜਾ ਵੀ ਹਰੀ ਦਾ ਸਿਮਰਨ ਕਰੂਗਾ, ਕਿਉਂਕਿ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ ਜਿਨ ਨਾਮ ਧਿਆਇਆ। ਫਿਰ ਅਸੀਂ ਪੜ੍ਹਦੇ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਕਿੱਥੇ ਕਿੱਥੇ ਪੜ੍ਹੀਏ, ਸਤਿਗੁਰੂ ਕਹਿੰਦੇ ਨਾ ਕਿ ਵੇਖੋ ਭਾਈ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਹੋਰ ਕਿਤਨੀਆਂ ਕੁ ਉਦਾਹਰਨਾਂ ਦਈਏ। ਪਾਤਸ਼ਾਹ ਕਹਿੰਦੇ ਤੂੰ ਨਿਜ ਘਰ ਵਿੱਚ ਬੈਠ ਜਾ, ਭਾਵ ਨਾਮ ਜਪ, ਸਿਮਰਨ ਕਰ, ਸੇਵਾ ਕਰ, ਸ਼ੁਭ ਕਰਮ ਕਰ, ਤੇਰੇ ਸਤਿਗੁਰੂ ਆਪ ਕਾਜ ਸਵਾਰਨਗੇ। ਕਿਉਂਕਿ ਅਚਿੰਤ ਕੰਮ ਕਰਹਿ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਜਿਨ੍ਹਾਂ ਨੂੰ ਹਰੀ ਦਾ ਨਾਮ ਪਿਆਰਾ ਹੈ, ਉਹਨਾਂ ਦੇ ਚਿੰਤਾ ਤੋਂ ਰਹਿਤ ਬਿਨਾਂ ਫੁਰਨਿਆਂ ਤੋਂ ਹੀ ਕੰਮ ਹੋ ਰਹੇ ਆ। ਉਹ ਫੁਰਨਾ ਵੀ ਨਹੀਂ ਕਰਦੇ, ਕੰਮ ਆਪੇ ਹੋ ਜਾਂਦੇ ਆ। ਕਹਿੰਦੇ ਕਬੀਰ ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ। ਉਹ ਸੰਸਾਰ ਸਾਰਾ ਬੜਾ ਸੁਖੀ ਹੈ। ਕਹਿੰਦੇ ਇਤ ਉਤ ਕਤਹਿ ਨਾ ਡੋਲਈ, ਦੁਨੀਆ ਬੜੀ ਡੋਲਦੀ ਫਿਰਦੀ ਹੈ। ਕੋਈ ਕਿਸੇ ਬਾਬੇ ਕੋ ਤਵੀਤ ਬਣਾਉਣ ਲਈ ਜਾਂਦਾ, ਕਿਸੇ ਕੋ ਸਵਾਹ ਦੀ ਪੁੜੀ ਲੈਂਦਾ ਹੈ, ਕਿਸੇ ਕੋਲੋਂ ਪਾਣੀ ਦੇ ਵਿੱਚ ਫੂਕਾਂ ਮਰਵਾਉਂਦਾ ਹੈ, ਇਲਾਚੀਆਂ ਖਾਂਦਾ ਹੈ। ਬਹੁਤ ਕੁਝ ਦੁਨੀਆ ਕਰਦੀ ਹੈ, ਕੀ ਕੀ ਬਿਆਨ ਕਰੀਏ। ਬੜੇ ਪੁੱਠੇ ਸਿੱਧੇ ਰਾਵਾਂ ਵਿੱਚ ਦੁਨੀਆ ਤੁਰੀ ਫਿਰਦੀ।
ਇਤ ਉਤ ਕਤਹਿ ਨ ਡੋਲਈ ਜਿਸ ਰਾਖੈ ਸਿਰਜਨਹਾਰ। ਕਹਿੰਦੇ ਇਤ ਉਸ ਲੋਕ ਭਾਵ ਸਵਰਗ ਆਦਿ ਦੇ ਪਦਾਰਥਾਂ ਦੀ ਵਾਸ਼ਨਾ ਵਿੱਚ ਉਹ ਡੋਲਦਾ ਨਹੀਂ, ਨਾ ਇੱਧਰ ਉੱਧਰ ਕਿਤੇ ਵੀ ਨਹੀਂ ਡੋਲਦਾ, ਜਿਹਨੂੰ ਪ੍ਰਭੂ ਵਾਹਿਗੁਰੂ ਰੱਖਣ ਵਾਲਾ ਹੈ। ਹੁਣ ਅਗਲੇ ਸ਼ਲੋਕ ਵਿੱਚ ਪਾਵਨ ਸ਼ਲੋਕ ਦੋ ਸੌ ਸੱਤ ਨੰਬਰ ਸ਼ਲੋਕ 'ਚ ਭਗਤ ਜੀ ਸੱਚੇ ਸਤਿਗੁਰੂ ਦਾ ਪ੍ਰਤਾਪ ਵਰਣਨ ਕਰ ਰਹੇ ਆ। ਕਬੀਰ ਘਾਣੀ ਪੀੜ ਤੇ ਸਤਿਗੁਰ ਲੀਏ ਛਡਾਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਜੋ ਜੀਵ ਨਰਕਾਂ, ਪਾਪਾਂ, ਜੰਮਣ ਮਰਨ, ਈਰਖਾ ਆਦਿ ਦੀ ਘਾਣੀ ਵਿੱਚ ਪੀੜਦੇ ਸੀ, ਪੀੜੇ ਦੇ ਸੀ, ਕਹਿੰਦੇ ਵਾ ਮਾਤਾ ਦੇ ਉਦਰ ਜੂਨਾਂ ਰੂਪੀ ਕੋਹਲੂ ਵਿੱਚ ਪੀੜੀਦੇ ਸੀ, ਉਹਨਾਂ ਨੂੰ ਸਤਿਗੁਰਾਂ ਨੇ ਆਪਣੀ ਕਿਰਪਾ ਕਰਕੇ ਛੁਡਾ ਲੈਣਾ ਕੀਤਾ ਹੈ। ਕਦੋਂ ਛੁਡਾਉਣਾ ਕੀਤਾ ਹੈ? ਇਸੇ ਹੀ ਸ਼ਲੋਕ ਦੀ ਪੰਕਤੀ ਵਿੱਚ ਦੱਸਦੇ ਆ, ਪਰਾ ਪੂਰਬਲੀ ਭਾਵਨੀ ਪ੍ਰਗਟ ਹੋਈ ਆਏ। ਉੱਤਰ ਦਿੰਦੇ ਜਦੋਂ ਪਰਮਾਤਮਾ ਉੱਪਰ ਪੂਰਬਲੇ ਜਨਮਾਂ ਦੀ ਪਰਾ ਉਤਕ੍ਰਿਸ਼ਟ ਭਾਵਨੀ ਸ਼ਰਧਾ ਸੀ, ਉਹ ਆ ਕੇ ਪ੍ਰਗਟ ਪ੍ਰਤੱਖ ਹੋ ਗਈ ਹੈ। ਕਿਉਂਕਿ ਅਸੀਂ ਪੜ੍ਹਦੇ ਨਾ, ਪੂਰਬ ਕਰਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਸੋ ਅੱਗੇ ਹੁਣ ਦੋ ਸੌ ਅੱਠ ਨੰਬਰ ਸ਼ਲੋਕ ਰਾਹੀਂ ਕਿਰਪਾ ਕਰ ਰਹੇ ਆ। ਕਬੀਰ ਟਾਲੈ ਟੋਲੈ ਦਿਨ ਗਿਆ ਵਿਆਜ ਬਢੰਤੋ ਜਾਏ। ਭਗਤ ਕਬੀਰ ਸਾਹਿਬ ਜੀ ਕਹਿੰਦੇ ਆ ਕਿ ਕੁਸੰਗੀ ਆਦਮੀ ਦਾ ਟਾਲੈ ਟੋਲੇ, ਟਾਲ ਮਟੋਲੇ ਕਰਦਿਆਂ ਹੀ ਪਦਾਰਥਾਂ ਦੇ ਟੋਲਣ ਵਿੱਚ ਮਨੁੱਖਾ ਜਨਮ ਵਾਲਾ ਦਿਨ ਵਿਅਰਥ ਚੱਲਿਆ ਗਿਆ। ਪਾਪਾਂ ਰੂਪੀ ਵਿਆਜ ਜਿਹੜਾ ਵਧਦਾ ਗਿਆ, ਭਾਵ ਪਾਪ ਜਮ੍ਹਾਂ ਹੁੰਦੇ ਰਹਿੰਦੇ ਆ। ਨਾ ਹਰ ਭਜਿਓ ਨਾ ਖਤ ਫਟਿਓ ਕਾਲ ਪਹੁੰਚੋ ਆਏ। ਨਾ ਹੀ ਉਸਨੇ ਪ੍ਰਮਾਤਮਾ ਨੂੰ ਭਜਿਓ ਸਿਮਰਨਾ ਕੀਤਾ ਹੈ ਅਤੇ ਨਾ ਹੀ ਉਸਦਾ ਕਰਮਾਂ ਦਾ ਹਿਸਾਬ ਕਿਤਾਬ ਰੂਪੀ ਖਤ ਦਾ ਲੇਖਾ ਫਟਿਆ ਹੈ। ਸੋ ਇਸੇ ਤਰ੍ਹਾਂ ਜਿਵੇਂ ਕੋਈ ਪੁਰਖ ਕਿਸੇ ਬਾਣੀਏ ਤੋਂ ਧਨ ਲੈ ਕੇ ਜਮ੍ਹਾਂ ਕਰ ਲਵੇ, ਜਿਸ ਕਾਰਜ ਵਾਸਤੇ ਪੂੰਜੀ ਲਈ ਸੀ ਉਸ ਕਾਰਜ ਵਾਸਤੇ ਨਾ ਖਰਚੇ, ਤਾਂ ਉਸ ਧਨ ਦਾ ਵਿਆਜ ਦਿਨ ਬ ਦਿਨ ਵਧਦਾ ਜਾਂਦਾ। ਹੁਣ ਦਾ ਦ੍ਰਿਸ਼ਟਾਂਤ ਦਿੰਦੇ, ਇਹ ਜੀਵ ਪਰਮਾਰ ਪਰਮੇਸ਼ਰ ਰੂਪ ਬਾਣੀਏ ਤੋਂ ਸੁਆਸਾਂ ਰੂਪ ਧਨ ਲੈ ਕੇ ਆਏ, ਪਰ ਜਿਸ ਭਜਨ ਸਿਮਰਨ ਲਈ ਇਹ ਸੁਆਸ ਲਏ ਸਨ ਉਸ ਪਾਸੇ ਤਾਂ ਖਰਚੇ ਹੀ ਨਹੀਂ, ਵਿਅਰਥ ਹੀ ਗੁਆ ਦਿੱਤੇ, ਇੱਧਰ ਟੇਢੇ ਮੇਢੇ ਕੰਮਾਂ ਵਿੱਚ ਗੁਆ ਦਿੱਤੇ। ਸੋ ਕਹਿੰਦੇ ਇਉਂ ਪਾਪਾਂ ਰੂਪੀ ਵਿਆਜ ਵਧਦਾ ਹੀ ਗਿਆ। ਮਹੱਲਾ ਪੰਜਵਾਂ। ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਭਗਤ ਕਬੀਰ ਸਾਹਿਬ ਜੀ ਨੂੰ ਬਾਣੀ ਦੁਆਰਾ ਸਿਰਪਾਉ ਬਖਸ਼ਦੇ ਹੋਏ ਪਿਛਲੇ ਦੋ ਸੌ ਸੱਤਵੇਂ ਸ਼ਲੋਕ ਦੀ ਪੁਸ਼ਟੀ ਅਤੇ ਦੋ ਸੌ ਅੱਠਵੇਂ ਸ਼ਲੋਕ ਵਿੱਚ ਕਥਨ ਕੀਤੀ ਦਸ਼ਾ ਦੇ ਉਦਾਹਰਨ ਨਿਮਿਤ ਇਹ ਸ਼ਲੋਕ ਉਚਾਰਨ ਕਰਦੇ ਆ। ਸੋ ਨੋਟ ਜਿਸ ਨੂੰ ਸਿਰਪਾਉ ਦਿੱਤਾ ਜਾਵੇ ਉਸੇ ਦਾ ਹੀ ਹੋ ਜਾਂਦਾ ਹੈ। ਇਸ ਪ੍ਰਕਾਰ ਇਹ ਸ਼ਲੋਕ ਕਬੀਰ ਸਾਹਿਬ ਜੀ ਦੀ ਬਾਣੀ ਦੀ ਗਿਣਤੀ ਵਿੱਚ ਹੀ ਆਉਂਦੇ ਆ।
ਕਬੀਰ ਕੂਕਰ ਭੌਕਨਾ ਕਰੰਗ ਪਿੱਛੈ ਉਠ ਧਾਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਇਹ ਜੀਵ ਰੂਪੀ ਕੁੱਤਾ ਲੋਭ ਕਰਕੇ ਭੌਂਕਣਾ ਕਰਦਾ ਹੈ ਅਤੇ ਵਿਸ਼ਿਆਂ ਵਾ ਜੜ ਚੇਤਨ ਮਾਇਆ ਰੂਪੀ ਕਰੰਗ ਮੁਰਦਾਰ ਪਿੱਛੇ ਉੱਠ ਕੇ ਦੌੜਨਾ ਕਰਦਾ, ਭਾਵ ਪ੍ਰਤੱਖ ਪਰਾਈ ਮਾਇਆ ਅਤੇ ਪਰਾਈਆਂ ਇਸਤਰੀਆਂ ਦੇ ਸਰੂਪ ਤੇ ਲੁਭਾਇਮਾਨ ਹੋ ਕੇ ਉਹਨਾਂ ਦੇ ਮਗਰ ਮਗਰ ਤੁਰਿਆ ਫਿਰਦਾ ਹੈ। ਕਰਮੀ ਸਤਿਗੁਰ ਪਾਇਆ ਜਿਨ ਹਉ ਲਿਆ ਛਡਾਏ। ਪਰ ਮੈਂ ਸ੍ਰੇਸ਼ਟ ਕਰਮਾਂ ਕਰਕੇ ਸਤਿਗੁਰੂ ਨੂੰ ਪ੍ਰਾਪਤ ਕੀਤਾ ਹੈ ਵਾ ਹਰੀ ਦੀ ਕਿਰਪਾ ਕਰਕੇ ਸੱਚਾ ਗੁਰੂ ਪ੍ਰਾਪਤ ਕੀਤਾ, ਜਿਸ ਗੁਰੂ ਨੇ ਮੈਨੂੰ ਐਸੇ ਕਰੰਗ ਤੋਂ ਛੁਡਾ ਲਿਆ ਹੈ, ਐਸੇ ਕਰਮਾਂ ਤੋਂ ਛੁਡਾ ਲਿਆ ਹੈ। ਮਹੱਲਾ ਪੰਜਵਾ। ਕਬੀਰ ਧਰਤੀ ਸਾਧ ਕੀ ਤਸਕਰ ਬੈਸਹਿ ਗਾਹੇ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਭਾਈ, ਇਹ ਧਰਤੀ ਤਾਂ ਸਾਧੂ ਸੰਤਾਂ ਮਹਾਤਮਾ ਦੀ ਹੈ, ਪਰ ਇਸ ਨੂੰ ਤਸਕਰ ਚੋਰ ਵਿਕਾਰੀ ਮਨੁੱਖ ਗਾਹੇ ਹੁੰਦਾ ਮੱਲ ਕੇ ਬੈਠੇ ਆ। ਧਰਤੀ ਭਾਰ ਨ ਵਿਆਪਈ ਉਨ ਕੋ ਲਾਹੂ ਲਾਹੇ। ਪਰ ਧਰਤੀ ਨੂੰ ਕੋਈ ਵੀ ਬੋਝ ਨਹੀਂ ਵਿਆਪਦਾ ਅਤੇ ਉਹਨਾਂ ਸੰਤ ਜਨਾਂ ਨੂੰ ਵੀ ਲਾਹੋ ਲਾਹੂ ਲਾਹੇ, ਲਾਹਾ ਹੀ ਲਾਹਾ ਹੈ, ਭਾਵ ਵਿਚਰ ਕੇ ਭਜਨ ਬੰਦਗੀ ਕਰਦੇ ਆ। ਅੱਗੇ ਹੁਣ ਫਿਰ ਪਾਤਸ਼ਾਹ ਫਰਮਾਉਂਦੇ ਮਹੱਲਾ ਪੰਜਵਾ, ਦੋ ਸੌ ਇੱਕੀ ਨੰਬਰ ਸ਼ਲੋਕ, ਦੋ ਸੌ ਗਿਆਰਾਂ ਨੰਬਰ ਸ਼ਲੋਕ 'ਚ ਵੀ ਮਹੱਲਾ ਪੰਜਵਾਂ ਹੀ ਸਤਿਗੁਰੂ ਕਿਰਪਾ ਕਰ ਰਹੇ। ਪਰ ਇਹ ਸ਼ਲੋਕਾਂ ਦੀ ਗਿਣਤੀ ਆਪਾਂ ਪਿੱਛੇ ਦੱਸਾਂ ਵੀ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਵਿੱਚ ਹੀ ਆਉਂਦੀ, ਸਿਰਪਾਓ ਜਿਹਨੂੰ ਦਿੱਤਾ ਜਾਵੇ ਉਹਦਾ ਹੋ ਜਾਂਦਾ ਹੈ। ਇਸੇ ਕਰਕੇ ਭਗਤ ਕਬੀਰ ਸਾਹਿਬ ਦੇ ਸ਼ਲੋਕਾਂ ਦੀ ਗਿਣਤੀ ਵਿੱਚ ਆਉਂਦੇ ਆ। ਰਹੋ ਵਿਚਾਰ ਮਹੱਲਾ ਪੰਜਵਾਂ। ਇਸ ਸ਼ਲੋਕ ਵਿੱਚ ਕੁਸੰਗਤ ਦਾ ਨੁਕਸਾਨ ਵਰਣਨ ਕਰਦੇ ਆ ਵੀ ਜਿਹੜੀ ਇੱਕ ਸੰਗਤ ਹੁੰਦੀ, ਇੱਕ ਕੁਸੰਗਤ ਹੁੰਦੀ ਹੈ। ਕੁਸੰਗਤ ਕੀ ਕੁਝ ਕਰਦੀ ਹੈ? ਕਬੀਰ ਚਾਵਲ ਕਾਰਨੇ ਤੁਖ ਕੋ ਮੋਹਲੀ ਲਾਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਿਵੇਂ ਚੌਲਾਂ ਨੂੰ ਕੱਢਣ ਵਾਸਤੇ, ਭਾਵ ਚੌਲਾਂ ਦੀ ਸੰਗਤ ਕਰਕੇ ਤੁਖ ਹੁੰਦਾ ਉਹਦੇ ਛਿੱਲੜਾਂ ਨੂੰ, ਛਿਲਕੇ ਨੂੰ, ਉਹਦੀ ਤੁੱਖ ਫੂਸ ਨੂੰ, ਭਾਵ ਮੋਹਲੀ ਮੂੰਗਲੀ ਲੱਗਦੀ ਆ, ਭਾਵ ਮੂੰਗਲੀ ਦੇ ਨਾਲ ਕੁੱਟਿਆ ਜਾਂਦਾ। ਸੰਗ ਕੁਸੰਗੀ ਬੈਸਤੇ ਤਬ ਪੁੱਛੈ ਧਰਮ ਰਾਏ। ਹਾਂ, ਤਿਵੇਂ ਹੀ ਕਹਿੰਦੇ ਜਦੋਂ ਕੋਈ ਕੁਸੰਗੀ ਖੋਟੇ ਪੁਰਖਾਂ ਦੀ ਕੁਸੰਗਤ ਦੇ ਨਾਲ ਬੈਠਦੇ, ਤਦੋਂ ਪਰਲੋਕ ਵਿੱਚ ਧਰਮ ਰਾਜਾ ਜ਼ਰੂਰ ਹਿਸਾਬ ਕਿਤਾਬ ਪੁੱਛੇਗਾ। ਅਰਥਾਤ ਖੋਟੇ ਪੁਰਖਾਂ ਦੀ ਸੰਗਤ ਵਿੱਚ ਜਾ ਕੇ ਭਾਵੇਂ ਉਹਨਾਂ ਵਾਲੇ ਕਰਮ ਨਹੀਂ ਵੀ ਕੀਤੇ, ਤਦੋਂ ਵੀ ਧਰਮ ਰਾਜਾ ਇਸ ਕਰਮ ਦਾ ਲੇਖਾ ਜ਼ਰੂਰ ਪੁੱਛੇਗਾ, ਕਰੇਗਾ।
ਉਹ ਪੁੱਛਦਾ, ਵਾਰਾਂ ਤੇ ਵਧੀਕ ਵਿੱਚ ਅਸੀਂ ਪੜ੍ਹਦੇ ਹਾਂ ਕਿ ਸਰਵਰ ਹੰਸ ਨਾ ਜਾਣਿਆ ਕਾਗ ਕੋ ਪੰਖੀ ਸੰਗ, ਸਾਕਤ ਸਿਉ ਐਸੀ ਪ੍ਰੀਤ ਹੈ ਬੂਝੋ ਗਿਆਨੀ ਰੰਗ। ਉਹ ਧਰਮ ਰਾਜਾ ਪੁੱਛਦਾ, ਤੂੰ ਕਰਨ ਕੀ ਗਿਆ ਸੀ ਉੱਥੇ ਭਾਈ? ਸੋ ਇੱਥੋਂ ਤੱਕ ਦੋ ਸੌ ਗਿਆਰਾਂ ਨੰਬਰ ਸ਼ਲੋਕ ਹੋਏ ਆ ਭਗਤ ਜੀ ਦੇ। ਅੱਗੇ ਆਉਣ ਵਾਲੇ ਦਿਨਾਂ 'ਚ ਬਾਕੀ ਦੀ ਵਿਚਾਰ ਆਪ ਜੀ ਨਾਲ ਸਾਂਝ ਪਾਵਾਂਗੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।